ਸਤਿਕਾਰਯੋਗ ਸਿੰਨ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਬਾਰੇ ਬਣਾਈ ਜਾਂਚ ਕਮੇਟੀ ਦਾ ਸਮਾਂ ਫੋਰਵਰਡ ਆ ਗਿਆ ਔਰ ਉਹ 1 ਮਹੀਨਾ ਦਾ ਸਮਾਂ ਦਿੱਤਾ ਗਿਆ ਮੈਂ ਇੱਥੇ ਕੌਮ ਨੂੰ ਨਿਮਰਤਾ ਸਹਿਤ ਕਹਿਣਾ ਚਾਹੁੰਦਾ ਹਾਂ ਕਿ ਸਮੇਂਬੱਧ ਜਾਂਚ ਪੜਤਾਲ ਜਾਂ ਪੜਤਾਲੀਆ ਕਮੇਟੀਆਂ ਬਣਾਉਣੀਆਂ ਉਹਨਾਂ ਵਿੱਚ ਜਾਂਚ ਪੜਤਾਲ ਫਾਈਨ ਐਂਡ ਫੇਅਰ ਹੋਣਾ ਮੁਸ਼ਕਲ ਹੁੰਦਾ ਕਿਉਂਕਿ ਸਮੇਂ ਦਾ ਪ੍ਰੈਸ਼ਰ ਬਣਿਆ ਰਹਿੰਦਾ ਵੀਰਨੇ ਸਮੇਂ ਵਿੱਚ ਕਰਨਾ ਇੱਥੇ ਮੈਂ ਗੁਜਾਰਿਸ਼ ਕਰਨੀ ਚਾਹਾਂਗਾ ਕਿ ਸਮਾਂ ਜਿਹੜਾ ਖੁੱਲਾ ਰੱਖਿਆ ਜਾਵੇ ਤੇ ਖੁੱਲੇ ਸਮੇਂ ਵਿੱਚ ਜਾਂਚ ਜਿਹੜੀ ਹੋਵੇ ਤੇ ਉਸ ਨੂੰ ਫਾਈਨ ਤੇ ਫੇਅਰ ਕਰਨ ਦਾ ਮੌਕਾ ਦਿੱਤਾ ਜਾਵੇ ਦੂਜੀ ਗੱਲ ਸ੍ਰੀ ਮਾਨ ਸਿੰਘ ਸਾਹਿਬ ਗੈਨੀ ਹਰਪੀ ਸਿੰਘ ਜੀ ਕਹਿ ਰਹੇ ਹਨ ਕਿ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਮੈਨੂੰ ਲਟਕਾਇਆ ਜਾਣਾ ਹੈ ਮੇਰੇ ਮਾਮਲੇ 'ਚ ਫੈਸਲਾ ਨਹੀਂ ਆਉਣਾ ਤੇ ਮੈਂ ਸਿੰਘ ਸਾਹਿਬ ਜੀ ਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ ਹਾਂ ਕਿ ਇਹ ਤੁਹਾਡੇ ਆਪਣੇ ਮਨ ਦੀ ਭਾਵਨਾ ਹੈ ਤੁਹਾਡੇ ਮਨ ਦੀ ਆਪਣੀ ਕਲਪਨਾ ਫੁਰਨਾ ਹੈ ਉਰਦਾ ਕਾਰਨ ਇਹ ਹੈ ਕਿ ਤੁਸੀਂ ਖੁਦ ਬੜੀਆਂ ਜਾਂਚ ਕਮੇਟੀਆਂ ਬਣਾਈਆਂ ਤੇ ਉਹਨੂੰ ਖੁਦ ਲਮਕਾਇਆ ਭਾਵੇਂ ਉਹ ਭਾਈ ਰਮਜੀਤ ਸਿੰਘ ਢੱਡਰੀਆਂ ਵਾਲੇ ਵਾਲਾ ਮਸਲਾ ਹੋਵੇ ਭਾਵੇਂ ਅਜਨਾਰੇ ਵਾਲਾ ਮਸਲਾ ਹੋਵੇ ਭਾਵੇਂ ਹੋਰ ਕਈ ਮਸਲੇ ਹੋਣ ਤੁਸੀਂ ਕਮੇਟੀ ਬਣਾ ਕੇ ਤੇ ਫਿਰ ਲਟਕਾ ਦਿੰਦੇ ਰਹੇ ਫਿਰ ਉਹਦੀ ਖਬਰੇ ਨਹੀਂ ਲਈ ਇਸ ਕਰਕੇ ਤੁਹਾਨੂੰ ਐਸਾ ਲੱਗ ਰਿਹਾ ਕਿ ਮੈਨੂੰ ਜਾਣ ਬੁੱਝ ਕੇ ਲਟਕਾਇਆ ਜਾ ਰਿਹਾ ਹੈ ਔਰ ਨਾਲ ਮੈਂ ਇਹ ਵੀ ਕਹਿ ਦੇਣਾ ਚਾਹੁੰਦਾ ਹਾਂ ਕਿ ਤੁਸੀਂ ਇਹ ਵੀ ਕਹਿ ਰਹੇ ਹੋ ਕਿ ਇਹ ਸਾਰਾ ਤਾਂ ਜੀ 2 ਦਸੰਬਰ ਵਾਲੇ ਫੈਸਲੇ ਕਰਕੇ ਹੋ ਰਿਹਾ ਹੈ ਤੇ ਮੈਂ ਸਿੱਖ ਪੰਥ ਨੂੰ ਨਿਮਰਤਾ ਸਹਿਤ गुजारिश ਕਰਨਾ ਚਾਹੁੰਦਾ ਕਿ ਜੇ ਇਹ ਸਾਰਾ ਕੁਝ ਜਾਂਚ ਪੜਤਾਲ 2 ਦਸੰਬਰ ਵਾਲੇ ਫੈਸਲੇ ਕਰਕੇ ਹੁੰਦਾ ਤਾਂ ਬਾਕੀ ਦੇ ਸਿੰਘ ਸਾਹਿਬਾਨ ਜੀ ਤੇ ਵੀ ਹੁੰਦਾ ਜਿਵੇਂ ਸਾਡੇ ਬਹੁਤ ਹੀ ਸਤਿਕਾਰਯੋਗ ਪੂਜਨੀਕ ਪ੍ਰਮukh ਗ੍ਰੰਥੀ ਸ੍ਰੀ ਦਰਬਾਰ ਸਾਹਿਬ ਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਾਨੀ ਰਗਵੀਰ ਸਿੰਘ ਜੀ ਹਨ ਆਦਰਨੀਏ ਜਥੇਦਾਰ ਸ੍ਰੀ ਕੇਸਗੜ੍ਹ ਸਾਹਿਬ ਸਿੰਘ ਸਾਹਿਬ ਗਾਨੀ ਸੁਲਤਾਨ ਸਿੰਘ ਜੀ ਹਨ ਤੇ ਹੋਰ ਉਹਨਾਂ ਦੇ ਨਾਲ ਸਹਿਯੋਗੀ ਸਿੰਘ ਸਾਹਿਬਾਨ ਹਨ ਜੇ ਦੋ ਤਰੀਕ ਕੋਲੇ ਫਾਸਲੇ ਕਰਕੇ ਇਸ ਤਰ੍ਹਾਂ ਹੁੰਦਾ ਤਾਂ ਉਹ ਸਾਰਿਆਂ ਨਾਲ ਹੁੰਦਾ ਕੇਵਲ ਤੁਹਾਡੇ ਨਾਲ ਨਾ ਹੁੰਦਾ ਤੁਹਾਡੇ ਤੇ ਤੁਹਾਡੇ ਸਕੇ ਸੰਡੂ ਨੇ ਇਲਜ਼ਾਮ ਲਾਏ ਨੇ ਕਿਸੇ ਹੋਰ ਨੇ ਨਹੀਂ ਲਾਏ ਉਹਨਾਂ ਦੀ ਜਾਂਚ ਚੱਲ ਰਹੀ ਹੈ ਚਾਹੀਦਾ ਤੇ ਸੀ ਕਿ ਤੁਸੀਂ ਉਸ ਜਾਂਚ ਦਾ ਸਵਾਗਤ ਕਰਦੇ ਸਹਿਯੋਗ ਕਰਦੇ ਤੇ ਸੱਚ ਨੂੰ ਆਂਝ ਨਹੀਂ ਹੁੰਦੀ ਇਹ ਸੱਚ ਹੈ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ ਉਹ ਸਾਹਮਣੇ ਆ ਜਾਏਗਾ ਜਾਂ ਫਿਰ ਸ਼ਾਇਦ ਤੁਹਾਨੂੰ ਇਹ ਸ਼ੱਕ ਹੈਗਾ ਕਿ ਜਿਹੜੀ ਜਾਂਚ ਕਮੇਟੀ ਬਣਾਈ ਹੈ ਇਹਨੇ ਤੁਹਾਡੇ ਹੱਕ ਵਿੱਚ ਫੈਸਲਾ ਨਹੀਂ ਦੇਣਾ ਕੋ ਵੀ ਤੁਹਾਡੇ ਮਨ ਦਾ ਫੁਰਨਾ ਹੋ ਸਕਦਾ ਤੁਸੀਂ ਕੁਝ ਐਸੀਆਂ ਕਮੇਟੀਆਂ ਬਣਾਈਆਂ ਹੋਣ ਜਿਨ੍ਹਾਂ ਨੇ ਕੁਝ ਇਸ ਤਰ੍ਹਾਂ ਦਾ ਕੀਤਾ ਹੋਵੇ ਇਸ ਕਰਕੇ ਤੁਸੀਂ ਬਾਰ ਬਾਰ ਇਹ ਗੱਲ ਕਹਿ ਰਹੇ ਹੋ ਕਿ ਮੈਂ ਦੋ ਤਰੀਕ ਦੇ ਫੈਸਲੇ ਕਰਕੇ ਹੋ ਰਿਹਾ ਤਾਂ ਇਹਦਾ ਮਤਲਬ ਹੈ ਕਿ ਦੋ ਤਰੀਕ ਵਾਲਾ ਫੈਸਲਾ ਸਿਰਫ ਤੁਹਾਡਾ ਹੀ ਸੀ ਮਾਨੀਆ ਸਿੰਘ ਸਾਹਿਬ ਗੈਨੇਹਾਪੀ ਸਿੰਘ ਜੀ ਦਾ ਜਾਂ ਕਿ ਸਾਰੇ ਸਿੰਘ ਸਾਹਿਬਾਨਾਂ ਦਾ ਸੀ ਔਰ ਇਸ ਤਰ੍ਹਾਂ ਦੇ ਨਾਲ ਅਗਲੇ ਫੈਸਲੇ ਕਰਕੇ ਹੋਇਆ ਹੁੰਦਾ ਤਾਂ ਬਾਕੀ ਸਿੰਘ ਸਾਹਿਬਾਂ ਤੇ ਹੁੰਦਾ। ਕੇਵਲ ਤੁਹਾਡੇ ਤੇ ਹੀ ਨਾ ਹੁੰਦਾ। ਤੁਹਾਡੇ ਆਪਣੇ ਚਰਿੱਤਰ ਕਰਕੇ ਤੁਹਾਡੇ ਆਪਣੇ ਗਮਨ ਕਰਕੇ ਤੁਹਾਡੇ ਆਪਣੇ اخلاق ਕਰਕੇ ਅਗਰ ਇਹ ਗੱਲ ਸਾਹਮਣੇ ਆਈ ਹੈ ਮੈਂ ਕਹਿੰਦਾ ਹੋ ਸਕਦਾ ਝੂਠੇ ਇਲਜ਼ਾਮ ਤੁਹਾਡੇ ਤੇ ਲੱਗੇ ਹੋਣ ਗੁਰੂ ਘਰੇ ਝੂਠੇ ਹੀ ਹੋਣ। ਪਰ ਤੁਹਾਨੂੰ ਵੇਟ ਕਰਨੀ ਚਾਹੀਦੀ ਹੈ ਤੇ ਸਿੰਘ ਸਾਹਿਬ ਜੀ ਸਤਿਕਾਰਯੋਗ ਗਿਆਨੀ ਹਰਪੀਸ ਜੀ ਉਹਨਾਂ ਨੂੰ ਜਾਂਚ ਵਿੱਚ ਸਹਿਯੋਗ ਕਰਨਾ ਚਾਹੀਦਾ ਇਹ ਗੱਲ ਹੋਰ ਮਾਨੀ ਸਿੰਘ ਸਾਹਿਬ ਗਾਨੀ ਹਾਪੀ ਸਿੰਘ ਜੀ ਕਹਿ ਰਹੇ ਨੇ ਕਿ ਮੈਂ ਅਕਾਲੀ ਫੂਲਾ ਸਿੰਘ ਵਾਲਾ ਫੈਸਲਾ ਕੀਤਾ ਇਹਦੇ ਵਿੱਚ ਵੀ ਉਹਨਾਂ ਦੀ ਮੈਂ ਦਿਖਦੀ ਹੈ ਵੀ ਸੰਗਤ ਕਹਿੰਦੀ ਸੀ ਅਕਾਲੀ ਫੂਲਾ ਸਿੰਘ ਦਾ ਫੈਸਲਾ ਹੋਵੇ ਕਿ ਆਸੀਂ ਅਕਾਲੀ ਫੂਲਾ ਸਿੰਘ ਵਾਲਾ ਫੈਸਲਾ ਕੀਤਾ ਤੇ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਸਾਰੀ ਕੌਮ ਨੂੰ ਕਿ ਇਹ ਪਹਿਲੇ ਸਿੰਘ ਸਾਹਿਬ ਨੇ ਜਿਹੜੇ ਆਪਣੇ ਆਪ ਨੂੰ ਅਕਾਲੀ ਫੂਲਾ ਸਿੰਘ ਸਿੱਧ ਕਰ ਰਹੇ ਨੇ ਅਕਾਲੀ ਫੂਲਾ ਸਿੰਘ ਦੀ ਤਰ੍ਹਾਂ ਪੇਸ਼ ਕਰ ਬੈਠੇ ਹਾਂ ਸਾਰੀ ਕੌਮ ਚਾਹੁੰਦੀ ਹੈ ਕਿ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜਾਂ ਸਖਤਾਂ ਦੇ ਜਥੇਦਾਰ ਸਾਹਿਬ ਅਕਾਲੀ ਫੂਲਾ ਸਿੰਘ ਵਰਗੇ ਹੋਣ ਪਰ ਕੀ ਅਕਾਲੀ ਫੂਲਾ ਸਿੰਘ ਪਤਿਤ ਮੰਤਰੀਆਂ ਦੇ ਘਰਾਂ ਵਿੱਚ ਜਾ ਕੇ ਅਰਦਾਸਾਂ ਕਰੇਗਾ ਉਹ ਅਕਾਲੀ ਫੂਲਾ ਸਿੰਘ ਹੋਵੇਗਾ ਕੀ ਅਕਾਲੀ ਫੂਲਾ ਸਿੰਘ ਨੂੰ ਜਦ ਪੁੱਛਿਆ ਜਾਵੇ ਤੁਸੀਂ ਰਾਗਵ ਚੱਡਾ ਦੇ ਵਿਆਹ ਚ ਗਏ ਹੋ ਉਸਤੇ ਪਹੁੰਚੇ ਹੋ ਤੇ ਤੁਸੀਂ ਜਵਾਬ ਹੀ ਦੇ ਰਹੇ ਹੋ ਕਿ ਮੈਂ ਤਾਂ ਆਪਣੀ ਬੱਚੀ ਨੂੰ ਪ੍ਰਿਅੰਕਾ ਚੋਪੜਾ ਨਾਲ ਮਿਲਾਉਣ ਲੈ ਕੇ ਗਿਆ ਸੀ ਤਾਂ ਕਿ ਅਕਾਲੀ ਪੂਲਾ ਸਿੰਘ ਆਪਣੀਆਂ ਬੱਚੀਆਂ ਨੂੰ ਪ੍ਰਿਅੰਕਾ ਚੋਪੜਾ ਨਾਲ ਮਿਲਾਵੇਗਾ ਇਹ ਅਕਾਲੀ ਪੂਲਾ ਸਿੰਘ ਮਤ ਹੈ ਇਸ ਨੂੰ ਕਾਲੀ ਪੂਲਾ ਸਿੰਘ ਆਖਿਆ ਜਾਂਦਾ ਹੈ